ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਕਰੋ ਸਿਆਪਾ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਪਾਕਿਸਤਾਨ ਮੁਰਦਾਬਾਦ! ਦੇਖੋ, ਪਹਿਲਾਂ ਤਾਂ ਜੀ ਇਹ ਸਭ ਤੋਂ ਮੰਦਭਾਗੀ ਘਟਨਾ ਜਿਹੜੀ ਪਹਿਲਗਾਮ ਦੇ ਵਿੱਚ ਹੋਈ ਹੈ, ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਹੈ ਕਿ ਜਿਹੜੀ ਘਟਨਾ ਹੋਈ ਹੈ, ਉਹਦੇ ਵਿੱਚ ਅੱਜ ਦੁਬਾਰਾ ਫੇਰ ਹਿੰਦੂ ਧਰਮ ਨੂੰ ਤਾਰ-ਤਾਰ ਕੀਤਾ ਗਿਆ, ਹਿੰਦੂ ਧਰਮ ਨੂੰ ਟਾਰਗੇਟ ਕੀਤਾ ਗਿਆ। ਅਸੀਂ ਦੇਖਦੇ ਹਾਂ ਕਿ ਜਿਹੜਾ ਇਹ ਪਹਿਲਗਾਮ ਦੇ ਵਿੱਚ ਘਟਨਾ ਹੋਈ ਹੈ, ਕਹਿੰਦੇ ਆਤੰਕਵਾਦੀ ਦਾ ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਪਰ ਉਹ ਆਤੰਕਵਾਦੀ ਆਪਣੀ ਜਾਤ ਵੀ ਦੱਸ ਕੇ ਗਿਆ ਔਰ ਧਰਮ ਵੀ ਦੱਸ ਕੇ ਗਿਆ। ਤੁਸੀਂ ਦੇਖੋ ਕਿ ਸਪੈਸ਼ਲ ਹਿੰਦੂ ਨੂੰ ਟਾਰਗੇਟ ਕੀਤਾ ਗਿਆ, ਹਿੰਦੂ ਨੂੰ ਕਿਹਾ ਗਿਆ ਕਿ ਇਹ ਹਿੰਦੂ ਹੈ, ਇਹਨੂੰ ਗੋਲੀ ਮਾਰੋ। ਇੱਕ ਬੰਦਾ ਜਿਹਨੇ ਆਪਣੀ ਜਾਨ ਬਚਾਉਣ ਲਈ ਕਹਿਤਾ ਕਿ ਮੈਂ ਮੁਸਲਮਾਨ ਹੈ, ਪਰ ਇਸ ਤੋਂ ਮੰਦਭਾਗੀ ਘਟਨਾ ਦੇਖੋ ਕਿ ਉਹਨੂੰ ਸਪੈਸ਼ਲ ਕਿਹਾ ਗਿਆ ਕਿ ਆਪਣੇ ਕੱਪੜੇ ਉਤਾਰ, ਤਾਂ ਦੇਖਿਆ ਜਾਵੇ ਕਿ ਇਹ ਤੂੰ ਮੁਸਲਮਾਨ ਹੈ ਜਾਂ ਹਿੰਦੂ, ਔਰ ਉਹਦੇ ਕੱਪੜੇ ਉਤਾਰੇ ਗਏ, ਫਿਰ ਉਹਨੂੰ ਗੋਲੀ ਕਾਰ ਦੇ ਵਿੱਚ ਉਤਾਰਿਆ ਗਿਆ। ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਇਹ ਅਸੀਂ ਕੇਂਦਰ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਪਾਕਿਸਤਾਨ ਦੇ ਵਿੱਚ ਤਬਾਹੀ ਮਚਾ ਦਿੱਤੀ ਜਾਵੇ, ਇਹ ਦੁਬਾਰਾ ਜਿਹੜਾ ਕੰਮ ਜਿਹੜਾ ਹੈ ਨਾ ਕੀਤਾ ਜਾਵੇ। ਅਸੀਂ ਦੁਬਾਰਾ ਕਹਿੰਦੇ ਹਾਂ, ਕਸ਼ਮੀਰ ਵੀ ਸਾਡਾ ਹੈ ਔਰ ਹਿੰਦੂ ਏਕਤਾ ਜਿਹੜੀ ਉਹ ਵੀ ਸਾਡੀ ਇੱਕ ਹੈ। तुम दूध मांगोगे, हम खीर देंगे, अगर कश्मीर मांगोगे तो हम चीर देंगे। जय श्री राम, जय श्री राम, जय जय श्री राम, जय श्री राम।
ਪਹਿਲਗਾਮ 'ਚ ਹੋਏ ਨਿਹੱਥੇ ਸਾਡੇ ਭਾਰਤੀਆਂ ਤੇ ਹਿੰਦੂ ਹਿੰਦੂ ਭਰਾਵਾਂ ਤੇ ਹੋਏ ਹਮਲੇ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਭਾਰਤੀ ਜਨਤਾ ਪਾਰਟੀ Nangal ਤੇ ਸਮੂਹ ਵਾਸੀਆਂ ਨੇ ਇੱਕ ਵਿਰੋਧ ਪ੍ਰਦਰਸ਼ਨ ਕੀਤਾ ਹੈ। ਅਸੀਂ ਇਹ ਪਾਕਿਸਤਾਨ ਨੂੰ ਵੀ ਦੱਸਣਾ ਚਾਹੁੰਦੇ ਹਨ ਕਿ ਹਿੰਦੂ ਤੇ ਮੁਸਲਮ, ਸਿੱਖ, ਈਸਾਈ ਇੱਥੇ ਭਾਈਚਾਰਾ ਕਾਇਮ ਹੈ, ਇਹਨੂੰ ਕੋਈ ਤੋੜ ਨਹੀਂ ਸਕਦਾ। ਤੁਹਾਡੀਆਂ ਜਿਹੜੀਆਂ ਹਰਕਤਾਂ ਹੈ, ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਊਗਾ। ਇਹ ਬਹੁਤ ਨਿੰਦਨੀय ਘਟਨਾ ਸੀ। ਬੀਜੇਪੀ, ਭਾਰਤੀ ਜਨਤਾ ਪਾਰਟੀ ਇਸ ਇਸ ਦੀ ਘੋਰ ਤੌਰ ਤੇ ਨਿੰਦਾ ਕਰਦੀ ਹੈ।
ਬਾਈ ਤਰੀਕ ਦੀ ਬਹੁਤ ਹੀ ਮੰਦਭਾਗੀ ਖਬਰ ਹੈ, ਜਿਹਦੇ ਵਿੱਚ ਸਾਡੀਆਂ ਭੈਣਾਂ, ਭੈਣਾਂ ਦੇ ਵੀਰ, ਭੈਣਾਂ ਦੇ ਸੁਹਾਗ, ਬੱਚਿਆਂ ਦੇ ਪਿਓ, ਔਰ ਉਹਨਾਂ ਨੇ ਮਰਦ ਹੀ ਮਾਰੇ ਹੈ, ਔਰਤ ਤੇ ਕਿਸੇ ਤੇ ਕੋਈ ਅਟੈਕ ਨਹੀਂ ਕੀਤਾ। ਬੱਚਿਆਂ ਨੇ ਔਰ ਔਰਤਾਂ ਨੇ ਆਪਣੀ ਅੱਖਾਂ ਨਾਲ ਇਹ ਸਭ ਕੁਝ ਦੇਖਿਆ ਹੈ, ਕਿਆ ਭੁੱਲ ਜਾਣਗੇ? ਮੇਰੀ ਇਹੀ ਬੇਨਤੀ ਹੈ ਸੈਂਟਰ ਸਰਕਾਰ ਨੂੰ, ਬਾਕੀ ਤਾਂ ਮੋਦੀ ਜੀ ਨੇ, ਜੋ ਮੋਦੀ ਜੀ ਤੇ ਵਿਸ਼ਵਾਸ ਹੈ, ਜੋ ਕਰਨਗੇ ਠੀਕ ਹੀ ਕਰਨਗੇ, ਲੇਕਿਨ ਹੁਣ ਇਹਨਾਂ ਦਾ ਖਾਤਮਾ ਕਰ ਦੇਣਾ ਚਾਹੀਦਾ। ਹੁਣ ਇਹ ਬਿਲਕੁਲ ਕਲੀਅਰ ਹੋ ਗਏ, ਕਿਉਂਕਿ ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ। ਇਹਨਾਂ ਨੇ ਧਰਮ ਪੁੱਛ ਕੇ ਜੇ ਕਿਸੇ ਨੇ ਇਹ ਵੀ ਕਹਿ ਦਿੱਤਾ ਵੀ ਅਸੀਂ ਮੁਸਲਮਾਨ ਹੈ, ਉਹਨਾਂ ਦੇ ਵੀ ਕੱਪੜੇ ਖੋਲੇ। ਔਰ ਔਰਤਾਂ ਜਿਹੜੀਆਂ ਸੁਹਾਗਣਾ, ਇੱਕ ਹਫਤਾ ਹੋਇਆ ਵਿਆਹ ਹੋਇਆ ਨੂੰ, ਉਹਨਾਂ ਨੇ ਆਪਣੇ ਪਤੀ ਨੂੰ ਗੋਲੀ ਦਾ ਸ਼ੂਟ ਕਰਦੇ ਹੋਏ ਦੇਖਿਆ, ਤੇ ਕੀ ਉਹ ਭੁੱਲ ਜਾਣਗੀਆਂ? ਅਸੀਂ ਇਹ ਅਸੀਂ ਨਹੀਂ ਖੁਦ ਭੁੱਲ ਭੁੱਲ ਸਕਦੇ। ਇਸ ਮੰਦਭਾਗੀ ਘਟਨਾ ਨੂੰ ਅਸੀਂ ਵੀ ਨਹੀਂ ਭੁੱਲ ਸਕਦੇ। ਤਿੰਨ ਦਿਨਾਂ ਤੋਂ ਅਸੀਂ ਰੋਟੀ ਵੀ ਨਹੀਂ ਖਾਧੀ, ਰਾਤਾਂ ਨੂੰ ਵੀ ਅਸੀਂ ਦੇਖ ਰਹੇ ਹਾਂ ਵੀ ਇਹ ਕੀ ਹੋਇਆ। ਪਰ ਅਸੀਂ ਇੱਕ ਹੈ, ਇੱਕ ਹੀ ਰਹਾਂਗੇ। ਇਹ ਪਾਕਿਸਤਾਨ ਜੋ ਕੁਛ ਮਰਜ਼ੀ ਕਰ ਲਵੇ, ਇਹ ਸ਼ੁਰੂ ਤੋਂ ਹੀ ਆਤੰਕਵਾਦ ਥਾ, ਆਤੰਕਵਾਦ ਹੈ, ਉਹ ਆਤੰਕਵਾਦ ਹੀ ਰਹੇਗਾ। ਇਹਨਾਂ ਦਾ ਖਾਤਮਾ ਕਰਨਾ ਚਾਹੀਦਾ। ਜੈ ਹਿੰਦ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ, ਵੰਦੇ ਮਾਤਰਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਭਾਰਤ ਮਾਤਾ ਕੀ